ਭਾਬੀ, ਸਮਾਨ ਤੇਰਾ ਆ ਗਿਆ ਪੂਰਾ। ਜਸ਼ਨ ਦੇਖ ਤਾਂ ਕੱਢ ਕੇ ਇੱਕ ਵਾਰ ਪੂਰਾ ਹੀ ਹੈ, ਪਰਚੀ ਪਰ ਲਿਖਿਆ ਪਿਆ ਹੈ। ਪਹਿਲਾਂ ਜਸ਼ਨ ਨੂੰ ਮਿਲੋ ਇੱਧਰ।
ਮੇਰਾ ਲਸਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਲੋ ਮਾਲ ਕੱਢ ਕੇ ਦੇਖੋ ਪੂਰਾ। ਉਹਦੇ ਮੜੇ ਕਰ ਆ ਵੀ ਵੱਢ ਲੈ ਇੱਧਰ ਤੇ ਕਾਕੇ ਵੱਢਦੇ ਆ। ਲਓ ਜੀ ਬਾਈ, ਰਾਤ ਪਿਆ ਮੀਂਹ ਤੇ ਮਾਰਨਿੰਗ ਟਾਈਮ ਇਹ ਮੋਰਚੇ ਕਰਤੇ ਫਤਿਹ। ਰੇ ਲਿਆਂਦਾ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਰੇ ਮਿਲਿਆ ਬਾਈ, ਬਹੁਤ ਔਖਾ ਪਰ ਮਿਲ ਗਿਆ। ਪਹਿਲਾਂ
ਤੈਨੂੰ ਔਖਾ ਤੈਨੂੰ ਔਖਾ ਮਿਲਿਆ, ਮੈਨੂੰ ਸੌਖਾ ਮਿਲਦਾ।
ਪਹਿਲਾਂ ਤਾਂ ਬਾਈ ਦੋ ਥੈਲੇ ਮਿਲ ਗਏ, ਫਿਰ ਤਿੰਨ ਮਿਲ ਗਏ, ਫਿਰ ਜ਼ਿਆਦਾ ਹੀ ਹੋ ਗਿਆ ਤਾਂ ਛੇ ਹੋ ਗਏ ਤੇ ਫਿਰ ਜਿਹੜੇ ਬੰਦੇ ਨੇ ਲਿਆਂਦੇ ਉਹਦੇ ਮੋੜ ਆਂਦੇ।
ਛੇ ਹੋ ਗਏ,
ਸਟਾਕ ਹੁਣ ਸਾਡਾ ਪੂਰਾ ਹੋ ਗਿਆ। ਨਾਲ ਪਾਉਣਾ ਬਾਈ ਇੱਕ ਪੁੜੀ ਜਿਹੀ ਆ ਬਸ, ਤਾਕਤ ਪਾ ਲੈਣੀ ਬਾਈ।
ਤਾਕਤ ਪਾ ਦੇਣੀ ਇੱਕ ਕਿੱਲੋ।
ਇਹ ਸ਼੍ਰੀ ਚਮਕੌਰ ਸਾਹਿਬ ਤੇ ਲਿਆਂਦਾ ਤਾ ਤਾਕਤ ਵਾਲਾ ਜਗਾੜਮੈਂਟ, ਕਿਉਂਕਿ ਰਾਤ ਮੀਂਹ ਹਿਸਾਬ ਦਾ ਹੀ ਪਿਆ ਬਾਈ।
ਮੀਂਹ ਪੈ ਗਿਆ, ਵਧੀਆ ਹੋ ਗਿਆ।
ਜਿਹੜਾ ਹੁਣ ਰੇਹ ਪੈ ਗਿਆ ਉਹ ਲਾਹੇ ਦਾ ਹੀ ਹੈ।
ਮੈਂ ਤਾਂ ਹਲੇ ਕੱਲ ਚਾਹੁੰਦਾ ਤਾਂ ਪਾਉਣਾ, ਕੱਲ ਰਿਸ਼ਤੇਦਾਰ ਆਏ ਵੇ ਤੇ ਉਧਰ ਉਲਝੇ ਵੇ ਤੇ।
ਤੇ ਥੋੜਾ ਜਿਹਾ ਹੋ ਅਸੀਂ ਹੁਣ ਵੀ ਲੇਟ ਗਏ, ਕਿਉਂਕਿ ਰੇਹ ਦੁਕਾਨਾਂ ਲੇਟ ਖੁੱਲਦੀਆਂ, ਮਿਲਦਾ ਨਹੀਂ ਹੈਗਾ, ਸਟਾਕ ਹੈ ਨਹੀਂ ਬਾਈ। ਤਾਂ ਫਿਰ ਉਹ ਕਹਿੰਦੇ ਨਾਲ ਸਲਫਰ ਚੱਕੋ, ਸਲਫਰ ਚਕਾਉਂਦੇ ਥੱਲੇ ਮਗਰ।
ਹੂੰ
ਸਲਫਰ ਬਾਈ ਪਹਿਲੇ ਰੇਹ ਨੂੰ ਪਾ ਪਾਇਆ ਆਪਾਂ ਨੇ, ਕਲੋੜ ਨਹੀਂ ਹੈਗੀ
ਪਹਿਲੇ ਰੇ ਨੂੰ ਪਾਤੀ ਜਿੰਕ ਪੰਜ ਪੰਜ ਕਿਲੋ, ਆਇਰਨ, ਪੋਟਾਸ ਤੇ ਯੂਰੀਆ ਪਾਤਾ।
ਯੂਰੀਆ। ਬਾਕੀ ਅਸੀਂ ਬਾਈ ਦੇਸੀ ਰੇਹ ਪਾਤਾ ਦਾ, ਉਹਦੇ ਕਰਕੇ ਹੁਣ ਐਤਕੀ ਥੋੜਾ ਜਿਹਾ ਮਾਲ ਘੱਟ ਪਾਉਣਾ, ਉਹਨਾਂ ਨਹੀਂ ਪਾਉਣਾ ਘੱਟੇ।
ਲਹਾ ਘੱਟ ਆ ਹਲੇ
ਜੇ ਕਹਿੰਦਾ ਸਲਫਰ ਸਲਫਰ ਹੋਰ ਆਈਟਮ ਨਹੀਂ ਨਾ ਹੈਗੀ।
ਨਹੀਂ ਹੈ। ਸਲਫਰ ਚੀਜ਼ ਵਧੀਆ।
ਹੂੰ
ਪਿਛਲੇ ਸਾਲ ਆਪਾਂ ਨੇ ਉਹਦੇ 'ਚ ਜਦ ਕਣਕ 'ਚ ਪਾਣੀ ਖੜਿਆ ਤਾਂ ਸਲਫਰ ਦੀ ਥੈਲੀ ਪਾਈ,
ਹੂੰ ਇੱਥੇ ਪਾਉਂਗੇ ਆਪਾਂ ਸਲਫਰ ਇਹਦੇ ਮਾ।
ਉਹਦੇ ਸਲਫਰ ਦੀ ਥੈਲੀ ਪਾਈ ਸੀ।
ਆਹ ਡਾਊਨ ਆ ਨਾ ਆਪਣੀ, ਇਹ ਚ ਪਾਉਂਗੇ ਬਾਈ। ਜਿਹੜੀ ਇਹ ਜਿੱਥੇ ਟੈਂਟ ਲੱਗਿਆ ਤਾਂ ਨਾ, ਇਹ ਲੇਟ ਹੈ।
ਕਿਆ ਪਤਾ ਜੰਮਣੇ ਨਹੀਂ ਮੀਂਹ ਕਰਕੇ ਹਲੇ
ਹਾਂ, ਕਾਹਦੇ ਪੇਪੜੀ ਬਣ ਜਾਣੀ।
ਕਿਆ ਪਤਾ ਬਾਉਣੀ ਪੈਣੀ ਹੈ। ਪਤਾ ਨਹੀਂ ਫਿਰ ਗੋਭੀ ਉਹ ਲੱਗਣੀ ਹੈ, ਮੇਰੀ ਸਲਾਹ ਗੋਭੀ ਦੀ ਹੈ,
ਨਾ ਨਾ, ਗੋਭੀ ਗੋਭੀ ਨਹੀਂ ਲਾਉਣੀ ਇੰਨੀ ਨੇੜੇ।
ਕਾਲੀ ਗੋਭੀ।
ਚੱਲ ਦੇਖਦੇ ਆ ਬਾਈ, ਆਹ ਜਗ੍ਹਾ ਜੇ ਜੰਮ ਗਈ ਤਾਂ ਠੀਕ, ਜੰਮ ਤਾਂ ਜਾਣੀ, ਇੰਨਾ ਤਾਂ ਨੀ ਡੈਡੀ ਮੀਂਹ ਪਿਆ। ਐਂ ਤਾਂ ਉੱਪਰ ਪੋਲਾ ਹੀ ਹੈ, ਜੇ ਜ਼ਿਆਦਾ
ਤੇ ਫਿਰ ਦੋ ਟੋਟੇ ਖੋਲਣੇ ਉਹਨੇ ਕਿਆ ਕਰਨਾ,
ਡੇਢ ਖੋਲ ਘੱਟ ਨਹੀਂ ਪੈਣਾ।
ਡੇਢੇ ਪੈਣਾ ਤੇ ਇੱਥੇ ਉਰੇ ਡੇਢ ਚ ਵੀ ਦੇਖੀ ਤਾਂ ਬਚਾ ਕੇ ਖੜ ਜਾਣਾ।
ਹੂੰ ਨਹੀਂ ਬਚਾਉਣਾ, ਫੁੱਲ ਪਾਉਣਾ ਇਹਨਾਂ।
ਲੈ ਫੁੱਲ ਨੂੰ ਕਿਆ ਕਹਾਂ ਕਿ ਦੋਵੇਂ ਹੱਥਾਂ ਨਾਲ ਪਾਉਣਾ।
ਬਚ ਗਿਆ, ਬਚ ਗਿਆ, ਇੱਧਰ ਸਿੱਟਾ ਦੇ ਰਹਿਣਾ
ਕਿੱਧਰ ਬਗੈਰ ਜੰਮੀ ਤੇ ਦੇ ਦੂਗਾ।
ਹੈਗਾ ਕੁਝ ਖੋਲਣੇ ਨੂੰ।
ਹੈਂ, ਚਾਬੀ ਨਾਲ ਖੋਲੀ ਜਾਂਦਾ ਜੇ।
ਆ ਤਾਂ ਫਿਰ ਮੈਂ ਦੇਖਦਾ ਜੇ ਕੋਈ ਦਾਤੀ ਦੁੱਤੀ ਮੋਟਰ ਮਾ ਹੋਈ, ਹਥਿਆਰ ਕੋਈ ਮੋਟਰ ਕੇ ਵਿੱਚ ਹੋਵੇ ਜੇ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ
ਹਥਿਆਰ ਤਾਂ ਕੋਈ ਹੈ ਨਹੀਂ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਰਲਾ ਕੇ ਕਿਆ ਕੁਛ ਆ।
ਜੀ। ਹੈ
ਲਓ ਜੀ ਬਾਈ, ਆਹ ਲਿਆਂਦਾ ਪ੍ਰੋਜੈਕਟ ਜੈਡ ਬਲੈਕ ਨਿਕਲਿਆ ਐਨ ਪੂਰਾ।
ਇੱਕ ਪਾਉਣੀ ਆ ਬਾਈ ਰੀਜੈਂਟ ਸੁੰਡੀ ਦੀ ਆ, ਕਹਿੰਦੇ ਪ੍ਰੋਬਲਮ ਸਾਡੇ ਹੈ ਤਾਂ ਹੈ ਨਹੀਂ, ਉਹ ਪਾ ਦੇਣੀ ਆ।
ਲਿਆਂਦੀ ਦੀ ਵਾ ਪਾ ਦੇਣੀ ਬਾਈ। ਇਹ ਪੈਕਿੰਗ ਵਾ ਕਿ ਕਣੀ ਹੈ?
ਮੈਂ
ਲੈ ਦੇ ਲਾ ਵੀ ਇਹ ਉਹਦੇ ਵਰਗੀ ਹੈ ਨਾ, ਪਟਾਸ ਵਰਗੀ।
ਹਾਂ, ਇਹ ਉਹ ਹੈ ਪਟਾਸ ਵਰਗੀ ਹੈ, ਬਾਹਰ ਵਾਲਿਆਂ ਦੀ ਹੈ ਇਹ ਅਲਟਰਾ ਰੀਜੈਂਟ
ਹੂੰ ਰੰਗ ਤੇ ਹੋਰ ਕਿਹੜਾ ਗਿਆ? ਹੋਰ ਪਾਉਣਾ ਮਾੜਾ ਜਿਹਾ ਦੂਆ
ਹੈ। ਹਾਂ, ਦੂਆ ਹੋਰ ਪਾਉਣਾ,
ਦੇਖ ਲੈ ਜੇ ਪਾਉਣਾ ਰਹਿਣ ਦੀ ਏ।
ਪਾ ਦੇਣਾ ਪਾ ਦੇਣਾ।
ਮੈਂ ਕਹਿੰਦਾ ਰਹਿਣ ਦੇ।
ਉਹ ਨਹੀਂ, ਪਾ ਦੇ ਹੁਣ।
ਹਾਂ ਜਾਣਾ ਨਾ ਬਾਈ ਉੱਥੇ ਕਿਤੇ ਘਟ ਜਵੇ ਮਾਲ। ਬਸ
ਚੱਲ
ਮਾਲ ਬਾਈ ਘੱਟੇ ਪਾਇਆ ਐਤਕੀ, ਨਹੀਂ ਅੱਗੇ ਰੇ ਮਾਲ ਜ਼ਿਆਦਾ ਪੈਂਦਾ ਏ।
ਚੱਲ ਆ ਯਾਰ, ਲਵਾ ਦੇ।
ਲਓ ਜੀ ਬਾਈ, ਪਿੰਡ ਵਾਲੇ ਖੇਤ ਮਾ ਆਪਾਂ ਨੇ ਰੇਹ ਪਾਤਾ। ਦਿਖਾਉਣ ਵਾਲਾ ਬੰਦਾ ਹੈ ਨਹੀਂ ਤਾਂ ਕੋਈ। ਵੀਰ ਗਿਆ ਬਾਈ ਦੂਏ ਖੇਤਾਂ 'ਚ ਪਾਉਣ। ਆਹ ਖੇਤ ਦਾ ਕੰਮ ਨਿਬੇੜਤਾ, ਚੱਕ ਤੇ ਫੱਟੇ, ਬਣ ਗਈ ਗੱਲਬਾਤ ਓਕੇ ਇਹਨੇ ਦੀ ਵੀ ਖੇਤ ਦੀ। ਹੁਣ ਪੰਜ ਕੇ ਲਾ ਲਈ ਆੜੀ, ਇਹਨੂੰ ਗੋਲਗੱਪੇ ਖਿਲਾਏ ਕਰਨੇ ਆ। ਲੱਗ ਗਈ ਆੜੀ, ਦੂਈ ਵਾਰ ਖਿਲਾਏ ਇਹਨੂੰ। ਹੁਣ ਇਹਨੂੰ ਰੇੜੀ 'ਤੇ ਪੱਕਾ ਹੀ ਉਰੇ ਜਰ ਵੀ ਆਉਣਾ ਰੋਪੜ, ਇਹਨੇ ਰੇੜੀ ਨਾਲੇ ਬੰਦੇ ਕਰਨੀ, ਠੀਕ ਹੈ। ਕਿਆ ਸਮਾਨ ਲੈ ਕੇ ਆਏ ਹੁਣ ਤੁਹਾਨੂੰ ਘਰ ਜਾ ਕੇ ਦਿਖਾਉਂਗੇ ਬਾਈ। ਲਓ ਜੀ ਬਾਈ, ਕਹਿੰਦੇ ਰੋਪੜ ਸ਼ਹਿਰ ਗੇੜੀ ਮਾਰ ਕੇ ਆਏ ਐ, ਮੁੜ ਕੇ ਘਰ ਆ ਗਏ। ਆ ਬਾਈ ਪੰਚ ਹੈ, ਪੰਚ ਯਾਰ ਗਿਆ ਤਾਂ ਉਰੇ ਤੇ ਤੂੰ ਕਿਆ ਕਹਿੰਦਾ ਨਾ ਮੈਂ ਵਿਆਹ ਕਰਾਉਣਾ ਏ, ਉੱਥੇ ਜਾ ਕੇ ਹੁਣ ਕਿਆ ਹੋ ਗਿਆ?
ਸ੍ਰੀ ਅਕਾਲ ਜੀ। ਹਾਂ, ਹੁਣ ਨਹੀਂ ਕਰਾਉਂਦੇ, ਹੁਣ ਨਹੀਂ ਕਰਾਉਂਦੇ।
ਉੱਥੇ ਜਾ ਕੇ ਮੁੱਕਰ ਗਿਆ ਬਾਈ, ਇਹ ਕਿਹੜਾ ਹੁਣ ਨਹੀਂ ਕਰਾਉਣਾ ਹੈਗਾ। ਭਾਬੀ ਸਮਾਨ ਤੇਰਾ ਆ ਗਿਆ ਪੂਰਾ। ਜਸ਼ਨ ਦੇਖ ਤਾਂ ਕੱਢ ਕੇ ਇੱਕ ਵਾਰ ਪੂਰਾ ਹੀ ਇਹ ਪਰਚੀ ਪਰ ਲਿਖਿਆ ਪਿਆ ਏ। ਪਹਿਲਾਂ ਜਸ਼ਨ ਨੂੰ ਮਿਲੋ ਇੱਧਰ।
ਮੇਰਾ ਲਸਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਲੋ ਮਾਲ ਕੱਢ ਕੇ ਦੇਖੋ ਪੂਰਾ। ਉਹਦੇ ਮੜੇ ਕਰ ਆ ਵੀ ਵੱਢ ਲੈ ਇੱਧਰ ਤੇ ਕਾਕੇ ਵੱਢਦੇ ਆ। ਆ ਬਾਈ ਬਾਪੂ ਵਾਸਤੇ ਛੋਲੇ, ਬਾਬੇ ਵਾਸਤੇ ਲਿਆਂਦੇ ਛੋਲੇ।
ਚੱਕ ਲੂਣ ਲੂਣ
ਚੱਕ ਨੂਣ, ਹਾਂ
ਇੱਕ ਹਲਦੀ ਦਾ ਪੈਕਟ।
ਚੱਕ ਹਲਦੀ,
ਹਾਂ, ਆ ਗਿਆ ਗਰਮ ਮਸਾਲਾ ਇੱਕ ਪੈਕਟ, ਇੱਕ ਜੀਰੇ ਦਾ ਪੈਕਟ, ਇੱਕ ਛੋਲੇ ਦਾ
ਚੱਕ ਗਰਮ ਮਸਾਲਾ, ਇੱਕ ਜੀਰਾ ਹੈ ਕਾਕਾ ਦਬਦਾ ਏ ਹੈ, ਛੋਲੇ ਹੈਂ,
ਦਾਰੂ, ਇੱਕ ਆ ਗਿਆ ਜੀ ਮੋਈ ਵਿਮ ਹੱਥ ਧੋਣੇ ਵਾਲੀ,
ਹਾਂ ਹੈਂਡ ਵਾਸ਼। ਹੋਰ
ਇੱਕ ਚਾਹ ਪੱਤੀ ਦਾ ਪੈਕਟ ਵਧੀਆ ਜਿਹੜਾ ਆਪਣੇ ਘਰ ਤਿੰਨ ਸੌ ਵਾਲਾ,
ਹਾਂ ਹਾਂ ਸਾਢੇ ਤਿੰਨ ਸੌ ਵਾਲਾ, ਸਾਢੇ ਤਿੰਨ ਸੌ ਸੱਤਰ ਦਾ
ਦੋ ਕੋਲਗੇਟਾਂ ਉਹਦੇ ਵਿੱਚ,
ਦੋ ਕੋਲਗੇਟਾਂ ਹੈ। ਇੰਨਾ ਮਾਲ ਲਿਆ ਕਾਕੇ ਤੂੰ।
ਸਾਬਣ,
ਸਾਬਣ,
ਛੋਲੇ,
ਹਾਂ
ਰਾਜਮਾ
ਰਾਜਮਾ।
ਰਾਜਮਾ, ਹਾਂ
ਹਾਂ ਚੱਕ ਇੱਕ ਬਾਕਸ ਸਰਫ ਦਾ,
ਚੱਕ ਸਰਫ, ਹਾਂ ਇੱਕ ਹੋਰ ਹੈ।
ਇੱਕ ਹੋਰ ਵੀ
ਇੰਨਾ ਸਮਾਨ ਲਿਆਉਣਾ ਤਾਂ
ਦੋ ਆਏ ਨਹੀਂ ਆਪ ਆਏ ਆ।
ਮੁੜ ਕੇ ਜਾਈ ਨਾ ਜਾਣੀ।
ਚੱਕ, ਮੁੜ ਕੇ ਨਹੀਂ ਜਾਣਾ ਆਪਾਂ ਨੇ ਵੀ ਯਾਰ, ਹੁਣ ਨਹੀਂ ਜਾਂਦਾ, ਡਰ ਗਿਆ ਭਾਈ, ਹੁਣ ਨਹੀਂ ਜਾਣਾ।
ਮੈਂ ਨਹੀਂ ਜਾਂਦਾ। ਹੁਣ ਨਹੀਂ ਜਾਂਦਾ। ਆ ਗੱਡੀ ਲੈ ਕੇ ਜਾ ਜਾ ਕੇ।
ਚੱਕ ਚੀਨੀ ਪੰਜ ਕਿਲੋ। ਮਨੀਤ ਸਤਿ ਸ਼੍ਰੀ ਅਕਾਲ ਬੁਲਾਓ। ਲੈ ਲੈ ਕੱਦੂ ਮੰਮੀ ਹੈ ਭਾਈ।
ਕੱਦੂ ਮੰਮੀ।
ਇਹ ਸਾਡੀ ਕਾਕਾ ਸੱਟ ਖਾਈ ਫਿਰਦਾ ਅੱਖ ਥੋੜੀ ਜੀ। ਸਮਾਨ ਸਾਡਾ ਪੂਰਾ ਹੈ, ਸਰਫ ਮੋਟੇ ਪੈਕਟ ਲਿਆਂਦੇ ਤਿੰਨ ਤਿੰਨ ਕਿਲੋ ਵਾਲੇ,
ਫੜ ਲਈ ਮੈਂ।
ਹੁਣ ਨਹੀਂ ਦਬਦਾ। ਜਸ਼ਨ ਆ ਬਾਬੇ ਦਾ ਮਾਲ ਹੈ, ਠੀਕ ਹੈ, ਬਾਬੇ ਨੂੰ ਫੜਾ ਦੀ ਕਿ ਬਾਬਾ ਜੀ ਲਓ ਜੀ ਤੁਹਾਡਾ ਮਾਲ ਹੈ। ਹੁਣ ਕਿਆ ਰਹਿ ਗਿਆ ਭਾਪੀ, ਆਹੀ ਸਮਾਨ ਤੱਕ ਹੋਰ ਵੀ ਤਾਂ ਕੋਈ
ਬਸ ਅੱਧਾ ਤਾਂ ਤਰਸ ਕਰ ਲਿਆ।
ਹੈ?
ਅੱਧਾ ਤਾਂ ਤਰਸ ਕਰ ਲਿਆ।
ਕਿਆ ਹੋਇਆ?
ਤਰਸ ਕਰ ਲਿਆ ਅੱਧਾ, ਮੈਂ ਕੱਲ ਲੁੱਟਣਾ ਇਹਨਾਂ।
ਕਹਿੰਦੇ ਤਰਸ ਕਰ ਲਿਆ
ਬਸ ਆ ਰਿਹਾ ਥੋੜਾ ਨਾ ਤਰਸ ਕਰ ਲਿਆ।
ਬਾਈ। ਇੰਨੀ ਮਹਿੰਗਾਈ ਹੋ ਗਈ, ਪਿਆਜ਼ ਸੌ ਦੇ ਦੋ ਕਿਲੋ, ਆਲੂ ਸੌ ਦੇ ਤਿੰਨ ਕਿਲੋ, ਆਹ ਚੀਜ਼ਾਂ ਬਹੁਤ।
ਪੱਚੀ ਸੌ ਦਾ ਆ ਗਿਆ ਨਾ। ਮੈਂ ਕਹਿੰਦਾ ਚੱਲ ਖੇਤਾਂ 'ਚ ਲਾ ਲਿਆ ਕਰਨੇ।
ਤਾਂ ਹੀ ਫੇਰ ਛੱਡ ਦੇਣਾ, ਪਤਾ ਲੱਗ ਜੂਗਾ ਉਹਨਾਂ ਦੇ ਰੇਟ ਦਾ।
ਜਸ਼ਨ ਚੱਕ ਰਹੇ ਹੁਣ ਸਮਾਨ ਸਾਰੇ।
ਖਾ ਲੈ।
ਪਿਆਜ਼ ਬਾਈ ਸੌ ਦੇ ਦੋ ਕਿਲੋ, ਆਲੂ ਤਿੰਨ ਕਿਲੋ, ਇਹ ਬਹੁਤ ਮਹਿੰਗੇ ਹੋਏ ਪਏ ਆ। ਬਾਕੀ ਸਮਾਨ ਤਾਂ ਠੀਕ ਹੈ ਚੱਲ।
ਹਾਂ ਠੀਕ ਦਾ।
ਹਾਂ
ਆਲੂ ਦੇ ਦੁਕਾਨ ਤੇ ਪੈਂਤੀ ਕਿਲੋ ਮਿਲਦੇ।
ਉਹ ਤਿੰਨ ਤਿੰਨ ਸੌ ਦਾ ਮਿਲਦੇ ਆ, ਤਿੰਨ ਤਿੰਨ ਸੌ ਦਾ ਪੈਕਟ ਲਿਆਂਦਾ ਉਹ।
ਹੈਂ ਉਹ ਵੀ ਮਹਿੰਗਾ, ਕਾਕੇ ਨੂੰ ਪਤਾ ਬਾਈ ਨੇ ਦੇਖਿਆ ਲਾਈਵ ਸਾਰਾ, ਕਹਿੰਦਾ ਸਸਤਾ ਕੁਛ ਨਹੀਂ ਮਹਿੰਗਾ ਹੀ ਹੈ
ਹਾਂ।
ਨਾ। ਚੱਲ ਠੀਕ ਹੈ, ਚੱਕ ਜਸ਼ਨ
ਅਜੇ ਤਾਂ ਬੜੀ ਖੁਸ਼ੀ
ਸਸਤਾ ਸਿਰਫ ਇੱਕ ਚੀਜ਼ ਆ ਵੀ ਟੌਫੀ ਇੱਕ ਰੁਪਏ ਦੀ।
ਬਾਬੇ ਨੂੰ ਦੇ। ਚੱਲ ਬਾਬੇ ਸਮਾਨ ਕਿੱਥੇ
ਬਾਬਾ ਜੀ ਦੇ ਅੰਦਰ
ਲਿਆ, ਫੜਾ ਬਾਬੇ ਦੇ ਦੇ ਸਮਾਨ। ਕਾਕੇ
ਆਈ ਲਈ।
ਚੱਲੀਏ, ਚੱਲਦੇ।
ਖਾਣੇ ਆ।
ਫਿੱਕੇ ਐ ਇਹ, ਟੇਸਟੀ ਨਹੀਂ ਹੈਗੇ।
ਟੇਸਟ।
ਲਓ ਜੀ ਬਾਈ, ਸ਼ਾਮ ਦਾ ਟਾਈਮ ਹੈ, ਮਹਿਕ ਵਾਲੀ ਮੋਟਰ ਪਾਏ ਐ। ਮਹਿਕ ਦਾ ਕੱਲ ਬਾਈ ਹੈਪੀ ਬਰਥਡੇ ਦਾ ਪਾਰਟੀ ਕਰਨੀ ਹੈ। ਦੋ ਜਾਣੇ ਅਸੀਂ ਪਹੁੰਚ ਗਏ, ਬਾਕੀ ਬੰਦੇ ਹਲੇ ਆਉਂਦੇ ਆ। ਮਹਿਕ ਵੀ ਤੁਰਿਆ ਪਿਆ ਏ, ਮਨਾ Jatt ਵੀ ਐ। ਤੇ ਮੋਟਰ ਪਰ ਲੜੀਆਂ ਲੱਗੀਆਂ ਪੈਂਦੀਆਂ। ਮੈਂ ਗੁੱਜਰ ਬਾਈ ਨੂੰ ਛੇੜਦਾ ਤਾਂ ਵੀ ਇਹ ਕਰ ਖੋਲਣੀ ਆ, ਕਹਿੰਦਾ ਹੁਣ ਤਾਂ ਅਗਲੇ ਸਾਲ ਹੀ ਖੁੱਲੂਗੀ ਇਹ। ਬਾਈ ਅਗਲੇ ਸਾਲ ਅਗਲੇ ਸਾਲ ਖੋਲਣੀ ਦੀਵਾਲੀ ਤੋਂ ਬਾਅਦ। ਮੈਂ ਉਹ ਬਾਈ ਉਦਾਂ ਟੌਰ ਹੈ, ਉਦਾਂ ਬਾਈ ਟੌਰ ਲੱਗਦੀ ਹੈ ਵੀ। ਬਾਈ ਕਹਿੰਦਾ ਖੋਲਣੀ ਹੀ ਨਹੀਂ ਹੈਗੀਆਂ। ਦੇਖੋ ਜਾਂ ਸਾਹਮਣੇ ਤੇ ਦੇਖਦੇ ਆ, ਵਧੀਆ ਲੱਗਦੀਆਂ। ਬਾਕੀ ਬਾਈ ਜਿਹੜੇ ਬੂਟੇ ਲਾਏ ਤੇ ਬੂਟਿਆਂ ਦਾ ਹੁਣ ਪੱਤ ਝੜ ਚੱਲ ਪਈ, ਹੋਏ ਸੋਹਣੇ ਆ। ਸਾਡੇ ਨਾਲ ਦੇ ਹੁਣ ਬੰਦੇ ਹਲੇ ਅੱਧੇ ਕੁ ਆ ਗਏ, ਅੱਧੇ ਕੁ ਆਏ ਨਹੀਂ ਹੈਗੇ। ਪਾਰਟੀ ਕਰਨੀ ਹੈ, ਕਿਆ ਬਣਨਾ ਏ ਉਹ ਤੁਹਾਨੂੰ ਪਤਾ ਹੀ ਹੈ ਸ਼ਾਮ ਦੀ ਪਾਰਟੀ 'ਚ ਕਿਆ ਬਣਨਾ ਹੁੰਦਾ ਹੈ। ਬਾਕੀ ਹੁਣ ਉਹਨਾਂ ਦੇ ਆਏ ਤੇ ਸਾਨੂੰ ਮਿਲਾਉਂਦੇ ਆ। ਆਪਾਂ ਦੋ ਜਾਣੇ ਪਹੁੰਚ ਗਏ, ਮੈਂ ਤੇ amana. ਅੱਜ ਮੁੰਡੇ ਦਾ ਜਨਮ ਦਿਨ ਹੈ ਮਹਿਕ ਦਾ ਜੀ।
ਆਟੋ ਪਲਟ ਮਾਰ ਲਿਆ ਮੈਂ ਮੇਰੇ ਜਾਂਦੀ।
ਹੈ ਬਾਈ, ਉਹਦਾ ਜਨਮ ਦਿਨ ਕੱਲ ਤਾਂ, ਉਹ ਕਹਿੰਦਾ ਮੈਂ ਕੱਲ ਵਿਆਹ 'ਚ ਤਾਂ ਵੀ ਅੱਜ ਪਾਰਟੀ ਕਰ ਦੇਣੀ।
ਹਾਂ, ਚਲੋ ਠੀਕ ਹੈ, ਠੀਕ ਹੈ, ਵਧੀਆ ਵਧੀਆ ਵੀਰੇ, ਵਧੀਆ ਵਧੀਆ।
ਠੀਕ ਨੀ ਜੀ? ਹੁਣ ਆਏ ਆ ਜਿਹੜੇ ਪੰਜ ਸੱਤ ਮੁੰਡੇ ਆਪਣੇ ਆ, ਇਹ ਸਾਰੇ ਜਾਣੇ ਇੱਕ ਦੂਜੇ ਨੂੰ ਕਰੀ ਜਾਂਦੇ ਆ।
ਰਲ ਮਿਲ ਕੇ ਹੁੰਦਾ। ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਸ਼ੁਕਰੀਆ ਸ਼ੁਕਰੀਆ ਤੁਹਾਡਾ ਬਹੁਤ।
ਠੀਕ ਨੀ? ਹੋਰ ਬਾਈ, ਜੀ ਲੱਗਿਆ ਰਹਿੰਦਾ ਮੋਟਰ ਪਰ?
ਉਹ ਹਾਂ ਜੀ, ਬਹੁਤ ਆਪਾਂ ਕੰਮ ਕਾਰ ਕਰੀ ਜਾਈਦਾ ਆਪਾਂ ਨੂੰ ਤਾਂ।
ਠੰਡ
ਠੰਡ ਤਾਂ ਹੈਗੀ ਆ ਹੁਣ, ਫਰਕ ਹੈ।
ਠੰਡ ਪੈ ਗਿਆ ਫਰਕ। ਹਾਂ, ਬਾਕੀ ਬਾਈ ਕੱਲ ਥੋੜਾ ਜਿਹਾ ਮੀਂਹ ਪੈ ਗਿਆ, ਉਹਦੇ ਕਰਕੇ ਦਿਨ 'ਚ ਹਾਲੇ ਧੁੱਪ ਦੀ ਆ, ਹੁਣ ਹੈਗਾ।
ਮੀਂਹ ਮੀਂਹ ਕਰਕੇ ਵੀ ਹੈਗੀ ਹੈ ਠੰਡ। ਦਿਨ ਦਿਨ ਚ ਤਾਂ ਖੁੱਲ ਜਾਂਦਾ। ਮੈਂ ਤਾਂ ਪਜਾਮੇ ਦੋ ਪਾਈਆਂ ਹੋਈਆਂ ਥੱਲੇ ਨੂੰ, ਇੱਕ ਨਾ ਲੱਤ ਕਰਕੇ ਫਿਰ ਉਹ ਰਾੜ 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 ਚੁੱਭਦੀ ਹੈ।
ਹਾਂ ਹਾਂ, ਸਹੀ ਗੱਲ ਹੈ। ਚੱਲ ਠੰਡ ਜ਼ਿਆਦਾ ਲੱਗਦੀ ਹੈ, ਸੁੰਨ ਹੁੰਦੀ ਹੋਣੀ।
ਮੈਂ ਬਾਈ ਤੇ ਨੀ- ਉਹ ਨੀਚੇ ਗਰਮ ਗਰਮ ਪੱਟੋ ਮੰਗਾਈ ਹੋਈ ਹੈ।
ਹੂੰ ਹਾਂ, ਉਦਾਂ ਬਾਈ ਜਿਹੜੀ ਸੱਟ ਵੱਜੀ ਹੁੰਦੀ ਨਾ ਸਿਆਲ ਮਾ ਦੁਖਦੀ ਹੁੰਦੀ ਹੈ।
ਦੁਖਦੀ ਉਹ ਰਾਹ ਸਕਰੂ ਚੁੱਭਦੇ ਆ ਨਾ ਇਹ ਜਿਹੜੇ ਕਸੇ ਹੋਏ ਉਰੇ, ਤੇ ਬੈਠ ਕੇ ਦਿਨ ਤੇ ਧੁੱਪ ਆਉਂਦੀ ਫਿਰ ਦੁੱਖਣਾ ਸਕਰੂ ਚੁੱਭਦੇ।
ਹਾਂ, ਆਹੋ ਆਹੋ, ਸਹੀ ਗੱਲ ਹੈ ਬਾਈ। ਹੁਣ ਨੀ ਇਹ ਲੜੀਆਂ ਖੋਲਣੀਆਂ, ਆਪਣੇ ਆਪ ਖਰਾਬ ਹੋਏ ਤੇ ਖੁੱਲੂਗੀ ਅਗੇ।
ਨਾ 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 ਨਾ, ਉਹਦੇ ਤਾਂ ਹੱਥ ਨਹੀਂ ਲਾ ਸਕਦਾ ਲੜੀਆਂ ਨੂੰ ਕੋਈ।
ਪੱਕਾ ਕੰਮ ਹੈ।
ਹਾਂ, ਪੱਕਾ ਜੀ ਪੱਕਾ, ਇਹਦਾ ਜੁੜ ਪੂਰੇ ਕ- ਕਸੇ ਹੋਏ ਆ ਇਹਨਾਂ ਨੂੰ।
ਨਾ ਨਾ, ਠੀਕ ਹੈ, ਨਾਲੇ ਰੌਣਕ ਮੇਲਾ।
ਪਤਾ ਗੱਲ ਕਿਆ ਹੈ, ਜੇ ਲੜੀਆਂ ਲੂੜੀਆਂ ਬਲਦੀਆਂ ਰਹਿੰਦੀਆਂ, ਲਾਈਟਾਂ ਬਲਦੀਆਂ, ਇਹਨਾਂ ਨੂੰ ਪਤਾ ਵੀ ਉਰੇ ਦੋ ਚਾਰ ਇਕੱਠੇ ਹੀ ਆ, ਡਰ ਹੈ।
ਹਾਂ ਹਾਂ, ਡਰ ਹੈ। ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦੀ ਇੱਕ ਤਾਂ।
ਹਾਂ ਹਾਂ, ਪੂਰਾ
ਨਾ ਠੀਕ ਠੀਕ ਹੈ। ਆ ਬਾਈ ਘਾਹ ਲਾਇਆ ਤਾਂ ਸਿਆਲ ਚ ਆ ਕੇ ਮਰੇ ਗਏ ਕਿ ਕੱਟਦਾ ਬਾਈ ਇਹ
ਕੱਟਿਆ ਜੀ ਕੱਟਿਆ, ਇਹ ਬੂਟੇ ਲਾਏ ਆ।
ਬੂਟੇ ਫੁੱਲਾਂ ਦੇ ਨਵੇਂ
ਉਹ ਲਿਆਏ ਲੱਭਣ ਲੱਗਿਆ ਵਾ।
ਮਨੇ ਬਾਈ ਤਾਂ ਇੰਨਾ ਲੇਟ ਕਰਾਤਾ ਨਾ, ਪੁੱਛ ਲੈ।
ਮੈਂ ਵਧੀਆ ਬਾਈ।
ਉਹ ਬਾਈ ਦੋਹੇ ਫੌਜੀ ਭਰਤੀ ਹੋ ਗਏ।
ਉਹ ਲੈ, ਅਸੀਂ ਤਾਂ ਫੌਜੀਆਂ ਨਾਲ ਵੀ ਆ,
ਅੱਜ ਤਾਂ ਅੱਜ ਤਾਂ ਕੱਟੀਆਂ ਏ ਰਾਤਾਂ, ਪੁੱਛ ਲੈ ਕੱਟੀਆਂ,
ਪੁੱਛ ਲਾ
ਕਿੱਥੇ ਕੱਟੀਆਂ
ਪੁੱਛ ਲੈ ਇਹਨੂੰ।
ਇਹ ਤਾਂ ਬੈਂਕਾਂ ਨਹੀਂ ਕੱਟਦੇ, ਰਾਤਾਂ ਹੀ ਕੱਟਦੇ ਠੰਡ ਚ।
ਮੈਂ ਕਿਹਾ ਬੈਂਕ ਬੈਂਕਾਂ ਕੱਟੀਆਂ ਰਾਤਾਂ ਤੋਂ।
ਮਨੇ ਬਾਈ ਕੇ ਕੰਮ ਕਰਿਆ
ਵਾਹ, ਬਾਈ ਨੂੰ ਪੁੱਛ, ਬਾਈ ਮੇਰੇ ਕੋਲੇ ਆਉਂਦਾ ਹੁੰਦਾ ਰਾਤ ਨੂੰ।
ਸਿਕਿਉਰਿਟੀ ਦਾ।
ਹਾਂ, ਅਸੀਂ ਤਾਂ ਬਹੁਤ ਕਰਿਆ ਉੱਥੇ।
ਤੂੰ ਆਇਆ ਰਸ ਹੁਣ ਵਿਹਲਾ ਹੈ?
ਵਿਹਲਾ ਹੀ ਆ।
ਹੁਣ ਤੇ ਘਰ ਪਸੰਦ ਨਹੀਂ ਆਉਂਦਾ।
ਮੇਰਾ ਫੋਨ ਹੀ ਘਰਾਂ ਪਿਆ, ਸੁੱਚ ਆਫ ਹੈ।
ਹਾਂ ਬਾਈ, ਇਹ ਖੋ ਗਿਆ ਤਾਂ ਮੇਰੇ ਦਿਮਾਗ 'ਚ ਆ ਗਿਆ, ਬੀਬੀ ਨੂੰ ਪੁੱਛ ਕੇ ਆਏ ਆ ਵੀ ਕਹਿੰਦੇ ਇੱਕ ਜਗ੍ਹਾ ਤੇ ਮਿਲ।
ਨਾ ਨਾ ਬਈ, ਦੱਸ ਕੇ ਗਿਆ ਇਹਨਾਂ ਨੂੰ ਸਾਰਾ ਕੁਝ।
ਉਹ ਮੈਂ ਭੁੱਲ ਗਿਆ ਤਾਂ ਦੁਬਾਰਾ ਤੇਰੇ ਘਰ ਜਾ ਕੇ ਆਏ ਆ।
ਹਾਂ ਬਾਈ, ਮੇਰੇ ਆਏ ਤਾਂ ਇੰਨਾ ਫਾਇਦਾ ਵੀ ਇਹਨਾਂ ਨੇ ਸਵਾਹ ਨਹੀਂ ਅੜਾਈ।
ਤੇਰੇ ਪਰ ਤਾਂ ਭਰੋਸਾ ਹੁੰਦਾ ਏ।
ਇਹ ਇਹਨਾਂ ਨੇ ਸਵਾਹ ਨਹੀਂ ਅੜਾਈ।
ਹਾਂ, ਮੈਂ ਪਤਾ ਬਾਹਰ ਨੂੰ ਗਿਆ ਤਾ ਤੈਨੂੰ ਦੇਖਣ।
ਚਾਕੂ ਰੋ ਮੈਂ ਚਾਕੂ ਮੈਂ ਲੈ ਕੇ ਆਈ ਹੈ।
ਮੈਂ ਕਿਹਾ ਫੋਨ ਆ ਗਿਆ। ਮਨੇ ਬਾਈ ਕਿੰਨੇ ਘੰਟੇ ਲਾਉਂਗਾ ਪ੍ਰੋਜੈਕਟ ਬਣਾਉਣ ਨੂੰ?
ਬਾਈ ਦੇਖ, ਜੇ ਤਾਂ ਖਾਣਾ ਹੈ ਸਿਰੇ ਵਾਲਾ, ਫੇਰ ਤਾਂ ਦੋ ਵਾਰੀ ਮੈਂ ਬਣਨਾ ਹੈ।
ਹਾਂ, ਦੋ ਵਾਰੀਆਂ ਚ
ਇੱਕ ਵਾਰੀ ਮੈਂ ਕੱਲੀ ਉਹ ਬਣਨੀ, ਗ੍ਰੇਵੀ ਬਣਨੀ ਹੈ, ਦੂਈ ਵਾਰ ਮੈਂ ਫੇਰ ਉਹ ਬਣਨਾ ਹੈ।
ਗ੍ਰੇਵੀ। ਹਾਂ ਬਾ ਠੀਕ ਹੈ। ਹੁਣ ਬਾਈ ਇੱਕ ਡਿਮਾਂਡ ਹੋਰ ਹੈ, ਕਹਿੰਦੇ ਉਹ ਉਹਦਾ ਕਿਆ ਕਹਿੰਦੇ ਤੇਲ ਦਾ ਤੜਕਾ ਲਾਉਣਾ, ਕੋਹਦਾ ਲਾਉਣਾ ਹੈ?
ਤੇਲ ਦਾ ਤੜਕਾ ਨਹੀਂ ਲੱਗਣਾ ਹੈਗਾ ਨਾ ਉਹਦਾ, ਸੱਚੋਂ ਬਟਰ ਦਾ ਲੱਗਣਾ ਨਹੀਂ ਹੈਗਾ, ਬਣਦਾ ਨਹੀਂ ਬਟਰ ਦਾ, ਤੇਲ ਦਾ ਬਣਨਾ।
ਹਾਂ, ਲੱਗਦਾ ਨਹੀਂ ਨਾ ਤੇਲ ਕੇ ਲਿਆ ਤੇ ਬਟਰ ਬਟਰ ਖਤਮ ਹੋ ਜਾਂਦਾ।
ਹੂੰ
ਤਾਂ ਬਾਈ ਕਾ ਭੱਠੀ ਲਿਆਂਦੀ, ਇੱਕ ਸਿਲੰਡਰ ਲਿਆਂਦਾ, ਠੰਡਾ ਮੇਰੇ ਵਾਸਤੇ ਲਿਆਂਦਾ ਇਹਨਾਂ ਨੇ।
ਠੀਕ ਹੈ।
ਬ੍ਰੈਡ ਲਿਆਂਦੇ
ਚੱਕ ਦੇ ਦੇ ਤੂੰ ਚੱਕੀ ਫਿਰਦਾ ਲਾਉਣਾ ਉਹ ਰੱਖਦਾ ਤੈਂ ਸਰਾਣੇ ਪਰ।
ਮਨੇ ਬਾਈ ਇਹ ਮਨੇ।
ਉਹ ਨਹੀਂ ਯਾਰ, ਗ੍ਰਾਈਂਡ ਕਰਨਾ ਜਿਹੜਾ ਗ੍ਰਾਈਂਡ ਕਰਨਾ ਉਹ ਤਾਂ ਹੈਗਾ ਲਹਿਦਾ।
ਹਾਂ
ਸੁਣ ਮੈਂ ਕਿ ਮੇਰੀ ਗੱਲ, ਜਿਹੜਾ ਲੰਬਾ ਏ ਇਹ ਪੈਣਾ ਏ ਵਿੱਚ ਮੁਰਗਾ, ਵਿੱਚ ਆਹ ਲੰਬਾ ਇਹ ਪੈਣਾ ਇੱਕ ਸਾਈਡ, ਠੀਕ ਆ?
ਆਹ ਬੰਦੇ ਧੱਕਾ ਹੁੰਦਾ।
ਫਿਰ ਤੁਸੀਂ ਐ ਕਹਿੰਦੇ ਬਾਈ ਯਾਰ ਇਹਨਾਂ ਨੂੰ ਪਿਆਜ਼ ਨਹੀਂ ਲੱਭਦਾ
ਬਾਈ ਇੱਕ ਦਿਨ ਅਮਨੇ ਨੇ ਮੁਰਗਾ ਬਣਾਇਆ ਤਾਂ ਬਾਈ ਖਾਦਾ ਹੈ ਗੱਲਬਾਤ, ਪਰ ਇੱਕ ਦੇਖਿਆ ਮਨੇ ਆਪਾਂ ਦੋ ਤਿੰਨ ਦਿਨ ਖਾਈ ਕੇ ਮੁੱਕਿਆ ਨਹੀਂ ਹੈਗਾ।
ਆਪਣੇ ਵਾਸਤੇ। ਉਹ ਯਾਰ ਚੀਜ਼ ਬਣਾਈ ਬਾਈ ਮੈਂ ਉਹ,
ਚੀਜ਼ ਬਣਾਈ ਹੈ।
ਇਹ ਜ਼ਿਆਦਾ ਹਨਾ
ਮੈਂ ਕਿਹਾ ਬਾਈ ਨੱਠੋ ਭੱਜ ਨਾ ਕਰੇ ਕਰੋ ਮੇਰੇ ਕੋਲ, ਰੀਝ ਨਾਲ ਕੰਮ ਕਰਾਓ।
ਹਾਂ, ਰੀਝ ਲਾਉਂਦਾ ਹੈ, ਕੱਚੇ ਕੰਮ ਨਹੀਂ ਕਰੇ, ਪੱਕੇ ਕੋਕੇ ਚੜਦਾ ਹੈ।
ਹਾਂ ਬਾਈ ਉਹਦੇ ਮਾ ਦੇਖ ਸਵਾਦ ਤਾਂ ਆਵੇ ਉਹਨਾਂ ਦਾ, ਬਦਾਮ ਕਾਜੂ, ਠੀਕ ਹੈ,
ਮੈਂ ਗੈਸ ਵੀ ਹੈਗੀ ਹੈ। ਹਾਂ,
ਲੌਂਗ,
ਲੌਂਗ ਵੀ ਤੇ ਬਾਈ, ਠੀਕ ਹੈ, ਲੌਂਗ ਦਾ ਤਾਂ ਐਟਮ ਕੋਈ ਜਿਹੜੀਆਂ ਨਹੀਂ ਪਾਉਂਦੇ ਉਹ ਵੀ ਪਾਈ ਮੈਂ ਹੈਂ, ਦੂਆ ਦਾਲ ਚੀਨੀ,
ਐਟਮ ਕੋਈ ਨਹੀਂ ਛੱਡੀ।
ਕੜੀ ਪੱਤਾ ਅੱਗੇ ਆਉਂਦਾ।
ਕੜੀ ਪੱਤਾ, ਇਹੋ ਜਿਹੀਆਂ ਚੀਜ਼ਾਂ ਪਾਈਆਂ, ਸਵਾਦ ਤਾਂ ਆਪੇ ਆਊ ਉਹਦੇ ਮਾ।
ਅੱਜ ਕਿਆ ਪਾਉਣਾ?
ਆਣਾ ਦਾ ਹੀ ਸਵਾਦ ਹੁੰਦਾ ਮੇਨ।
ਅੱਜ ਵੀ ਮਾਲਕ ਹੀ ਹੈ।
ਦਾਲ ਚੀਨੀ ਮੇਰੇ ਕੋਲ ਘਰਾਂ ਪਈ ਸੀ।
ਮੈਂ ਕਿਹਾ ਸਿਲੰਡਰ 'ਚ ਗੈਸ ਹੈਗੀ ਹੈ ਕੱਟੇ ਹੈਗੀ ਹੈ।
ਹੈ ਹਾਂ,
ਇਹ ਸਾਲਾ ਹੋਰ ਹੋਰ ਤਰ੍ਹਾਂ ਦਾ ਨਾ ਪ੍ਰੋਜੈਕਟ ਇਹ, ਉਹ ਨਹੀਂ ਹੈਗਾ।
ਇਹਦਾ ਖਤਰਾ ਘੱਟ
ਲੋ ਜੀ, ਬਾਕੀ ਹੁਣ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ।
ਇਹ ਸੇਫ ਹੈ।
ਵੈਸੇ ਆਇਆ ਬਾਈ ਮੈਂ ਦੱਸ
ਹੁਣ ਮਨਾ ਮੁਰਗਾ ਬਣਾਉਂਗਾ, ਬਾਕੀ ਵਾਲੇ ਖਾਓਗੇ। ਹੁਣ ਬਸ ਪਾਰ ਦਾ ਕੰਮ। ਕਿਆ ਹੋ ਗਿਆ? ਅੱਖਾਂ 'ਚ ਪੈ ਗਈ, ਰੋਣ ਲੱਗ ਗਿਆ, ਅੱਖਾਂ 'ਚ ਝਾਲ ਪੈ ਗਈ। ਦੇਖ ਹੈਂ, ਮੈਂ ਸਾਰਾ ਬੀਬੀ ਨੂੰ ਫੋਨ ਕਰ ਦੇਣਾ, ਮੈਂ ਸ਼ਿਮੂ ਤੇ ਬਣਾ ਲੈਣੀ ਆ।
ਬਾਈ ਮੇਰੀ ਮੈਂ ਬੰਨਿਆ ਹੋ ਜਾ ਕੇ ਮੈਂ ਸਾ ਬੰਨਿਆ ਉਹ। ਹਾਂ ਮੰਨ ਲੂੰਗੀ।
ਹਾਂ, ਏਸੀ ਲਾ ਲਓ ਯਾਰ, ਗਰਮੀ ਲੱਗਦੀ ਹੈ। ਮਰਨਾ ਜੁੜਨਾ ਮਨੇ ਮੈਂ ਚਲਾ ਦਵਾਂ ਆਹ।